ਉਹ ਕਰਕੇ ਲੈਂਦੇ ਨਾਲੇ ਤੇ ਭੰਗੜਾ ਪਾ ਸਕਦਾ, ਅੱਜ ਨੱਚਣ ਜੀਤ ਵਾਲੇ।
ਨਾਮ ਤੇ ਵਾਰਡ ਨੰਬਰ ਦੱਸ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਗਮੀਤ ਸਿੰਘ ਘੁਲੀ, ਵਾਰਡ ਨੰਬਰ ਬੱਤੀ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਕੌਂਸਲਰ ਦੀ ਇਲੈਕਸ਼ਨ ਲੜਿਆ ਸੀ, ਜੋ ਕਿ ਮੈਨੂੰ ਮੇਰੇ ਵਾਰਡ ਵਾਸੀਆਂ ਨੇ ਬਹੁਤ ਜ਼ਿਆਦਾ ਅਥਾਹ ਪਿਆਰ ਬਖਸ਼ ਕੇ ਮੈਨੂੰ ਵਾਰਡ ਨੰਬਰ ਬੱਤੀ ਤੋਂ ਜੇਤੂ ਕਰਾਰ ਦਿੱਤਾ ਹੈ ਅਤੇ ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੇਰੇ ਕੀਤੇ ਕੰਮਾਂ ਦਾ ਅਤੇ ਮੇਰੀ ਕੀਤੀ ਮਿਹਨਤ ਦਾ ਮੁੱਲ ਮੋੜ ਕੇ ਮੈਨੂੰ ਕੌਂਸਲਰ ਦੀ ਕੌਂਸਲਰ ਬਣਾਇਆ।
ਜੀ।
ਅਤੇ ਮੈਂ ਫਿਰ ਇੱਕ ਵਾਰੀ ਉਹਨਾਂ ਦੇ ਚਰਨਾਂ 'ਚ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਅਤੇ ਮੈਂ ਇੱਕ ਯਕੀਨ ਦਿਵਾਉਣਾ ਚਾਹਾਂਗਾ ਉਹਨਾਂ ਨੂੰ ਕਿ ਜਿਵੇਂ ਕਿ ਮੈਂ ਪਹਿਲੇ ਮਿਹਨਤ ਕਰਦਾ ਰਿਹਾ, ਤੁਹਾਡੇ ਵਿੱਚ ਰਿਹਾ, ਆਉਣ ਵਾਲੇ ਸਮੇਂ ਵਿੱਚ ਉਹ ਤੋਂ ਡਬਲ ਮਿਹਨਤ ਕਰਕੇ ਤੁਹਾਡਾ ਕੋਈ ਵੀ ਕੰਮ ਕਦੇ ਨਹੀਂ ਰੁਕਣ ਦੇਵਾਂਗਾ ਅਤੇ ਆਪਣੇ ਕੀਤੇ ਵਾਅਦਿਆਂ 'ਤੇ ਸਦਾ ਪੂਰਾ ਉਤਰਾਂਗਾ।
ਰਵਾਇਤੀ ਪਾਰਟੀਆਂ ਤੋਂ ਵੱਧ ਪਿਆਰ ਮਿਲਿਆ ਜੀ ਇਸ ਵਾਰੀ, ਉਮੀਦਵਾਰ ਰਵਾਇਤੀ ਪਾਰਟੀਆਂ ਵਾਲੇ ਸੀ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਹਾਡਾ ਫਤਵਾ ਮਿਲਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਰਵਾਇਤੀਆਂ ਪਾਰਟੀਆਂ ਨਾਲੋਂ ਵੱਧ ਪਿਆਰ ਮਿਲਣ ਦਾ ਕਾਰਨ ਹੈ ਸਾਡੇ ਕੀਤੇ ਕੰਮ। ਅਸੀਂ ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰ ਰਹੇ ਆ ਰਹੇ ਹਾਂ। ਚਲੋ ਪਹਿਲਾਂ ਆਪਾਂ ਪਾਰਟੀ ਦੇ ਟਿਕਟ 'ਤੇ ਵੀ ਇਲੈਕਸ਼ਨ ਲੜਦੇ ਰਹੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ, ਆਪਾਂ ਨਹੀਂ ਇਲੈਕਸ਼ਨ ਜਿੱਤ ਸਕੇ। ਹੁਣ ਐਤਕੀ ਆਪਾਂ ਇਕੱਠੇ ਹੋ ਕੇ ਸਾਰੇ ਆਜ਼ਾਦ ਕਾਗਜ਼ ਭਰੇ ਸੀ ਅਤੇ ਆਜ਼ਾਦ ਲੋਕਾਂ ਨੇ ਫਤਵਾ ਸਾਡੇ ਹੱਕ 'ਚ ਦਿੱਤਾ, ਸਾਡੇ ਕੀਤੇ ਕੰਮਾਂ ਨੂੰ ਸਵੀਕਾਰ ਕੀਤਾ ਅਤੇ ਰਵਾਇਤੀ ਪਾਰਟੀਆਂ ਤੋਂ ਨਕਾਰ ਕੇ ਇੱਕ ਆਜ਼ਾਦ ਉਮੀਦਵਾਰ ਨੂੰ ਜਿਤਾਇਆ।
ਜੀ। ਹੁਣ ਮੇਅਰ ਵੀ ਬਣਨਾ ਜੀ, ਤੁਸੀਂ ਆਜ਼ਾਦ ਉਮੀਦਵਾਰ ਹੋ, ਕਿਸ ਪਾਰਟੀ ਨੂੰ ਸਮਰਥਨ ਦੇਣ ਦਾ ਸੋਚ ਰਹੇ ਹੋ?
ਅਜੇ ਤਾਂ ਇਸ ਬਾਰੇ ਕੁਛ ਸੋਚਿਆ ਨਹੀਂ, ਅਜੇ ਤਾਂ ਆਪਾਂ ਆਪਣੀ ਜਿੱਤ ਹੀ ਮਨਾ ਰਹੇ ਹਾਂ। ਇਹਦੀ ਇਹਦੀ ਸਲਾਹ ਸਾਰੇ ਆਪਣੇ ਵਰਕਰਾਂ ਨਾਲ ਬਹਿ ਕੇ ਆਉਣ ਵਾਲੇ ਟਾਈਮ 'ਚ ਕਰਾਂਗੇ।
ਜਿਹੜੇ ਤੁਹਾਡੇ ਵੋਟਰ ਤੇ ਸਪੋਰਟਰ ਨੇ, ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ, ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ ਉਹਨਾਂ ਦਾ ਤੁਸੀਂ?
ਆਪਣੇ ਵੋਟਰਾਂ ਅਤੇ ਸਪੋਰਟਰਾਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਫਿਰ ਇੱਕ ਵਾਰੀ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੇਰੇ 'ਤੇ ਨਿਮਾਣੇ ਜਿਹੇ 'ਤੇ ਮੈਨੂੰ ਮਾਣ ਬਖਸ਼ਿਆ। ਇੱਕ ਛੋਟੀ ਉਮਰ 'ਚ ਮੈਨੂੰ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ। ਉਹਨਾਂ ਦੇ ਚਰਨਾਂ 'ਚ ਕੋਟਾਨ ਕੋਟਾਨ ਨਮਨ ਕਰਨਾ ਚਾਹਾਂਗਾ ਅਤੇ ਯਕੀਨ ਦਿਵਾਉਣਾ ਚਾਹਾਂਗਾ ਕਿ ਕਦੇ ਵੀ ਉਹਨਾਂ ਨੂੰ ਮੇਰੇ 'ਤੇ ਵਿਸ਼ਵਾਸ ਮੈਂ ਬਣਿਆ ਹੈ ਜੋ ਟੁੱਟਣ ਨਹੀਂ ਦੇਵਾਂਗਾ।